ਅਸਲਾਮ ਵਾਲੇਕੁਮ ਜੀ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਉਮੀਦ ਕਰਨੇ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ Pakistani ਮੁੰਡਾ ਬਾਰਡਰ ਕ੍ਰਾਸ ਕਰਕੇ ਪਹੁੰਚਿਆ ਇੰਡੀਆ ਦੇ punjab ਦੇ ਵਿੱਚ। ਇੰਡੀਆ ਦੇ punjab ਦੇ ਵਿੱਚ ਜਦੋਂ ਪਹੁੰਚਿਆ ਤੇ ਕੀ ਸਲੂਕ ਹੋਇਆ ਉਸ Pakistani ਮੁੰਡੇ ਦੇ ਨਾਲ, ਹਜੇ ਤੁਹਾਡੇ ਨਾਲ ਸਟੋਰੀ ਸ਼ੇਅਰ ਕਰਾਂਗੇ। ਬਹੁਤ ਇੰਟਰਸਟਿੰਗ ਇਨਫੋਰਮੇਟਿਵ ਸਟੋਰੀ ਲੱਗਦੀ ਪਈ ਹੈ ਤੇ ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਵੀ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਕੀ ਨਾਂ ਹੈ ਤੇਰਾ?
ਅਬਦੁਲ ਮਜੀਦ।
ਅਬਦੁਲ ਮਜੀਦ, ਕਿੱਥੋਂ ਦਾ ਰਹਿਣ ਵਾਲਾ ਹੈ?
ਮੰਚਰੀਆਂ ਦਾ।
ਕਿਹੜੀ ਕਿਹੜਾ ਦੇਸ਼?
ਪਾਕਿਸਤਾਨ।
ਤੇ ਇੱਥੇ ਕਿਵੇਂ ਆ ਗਿਆ?
ਇੱਥੇ ਘਰ ਸੇ ਲੜ ਕਰ ਆਇਆ।
ਕਿਉਂ ਲੜਿਆ?
बस माँ बाप ने गाली दी, इसलिए बोल कर आ गया। कुकड़ी वो कह रहे हैं तो क- वैसे बोलते हैं।
ਕੀ ਗਾਲੀ ਦਿੱਤੀ? हाँ।
मैंने कार छोड़ दिया, इधर आ गया।
हाँ, इधर कैसे आया?
बॉर्डर क्रॉस करके आया।
कैसे क्रॉस किया?
किसी को भी नहीं पता लगा है। इधर तुम्हारी आर्मी जो है उसको पता लगा है।
हाँ।
उसको मैंने आके आवाज़ दी है, मैंने इधर आना है।
हाँ।
उसने बोला इधर बैठ जाओ। पूरा घंटा बैठा हूँ, फिर घंटे के बाद इधर ले आया, खाना भी खिलाया है।
हम्म।
फिर आट के मुझे क- अ, लेके गए हैं। नानी कहता सौका ही ना है, आ, अपने कैंट पर ले गए हैं।
हाँ।
वो तो फिर मेरे पूछताछ करते रहे हैं।
हम्म।
फिर रात तीन बजे फिर इधर लेके आए हैं।
हम्म।
फिर इधर मेडिकल कराए हैं डॉक्टर के पास, सरकारी थे।
हम्म। हम्म।
उसके उन्हें मेडिकल किए हैं, मेडिकल करके फिर ये थाने दिए थे।
ਹੂੰ। ਹੂੰ।
फिर इन्होंने पूछताछ की है बस।
ਹੂੰ। ਤੈਨੂੰ ਪਤਾ ਸੀ ਵੀ ਇੱਧਰ ਵਧੀਆ ਮਾਹੌਲ ਹੈ ਹਿੰਦੁਸਤਾਨ 'ਚ?
ਨਹੀਂ, ਪਹਿਲੇ ਨਹੀਂ ਪਤਾ ਸੀ।
ਹੁਣ ਪਤਾ ਲੱਗ ਗਿਆ?
ਹੁਣ ਪਤਾ ਲੱਗਿਆ।
ਨਹੀਂ, ਹੁਣ ਤੈਨੂੰ ਇੱਥੇ ਆ ਕੇ ਕਿਵੇਂ ਲੱਗਿਆ?
ਹੁਣ ਇੱਥੇ ਆ ਕੇ ਇੰਝ ਲੱਗਿਆ ਜਿਸ police ਨੇ ਫੜਿਆ, ਇਹਨਾਂ ਮਾਰਿਆ ਨਹੀਂ ਹੈ, ਇਹਨਾਂ ਹੱਥ ਨਹੀਂ ਲਾਇਆ, ਸਿਰਫ ਸਵਾਲ ਜਵਾਬ ਕਰਦੇ ਰਹੇ।
ਹਾਂ। ਹਾਂ।
ਸਵਾਲ ਜਵਾਬ ਤਾਂ ਹਰ ਇਨਸਾਨ ਕਰ ਲੈਂਦਾ ਹੈ।
ਹਾਂ।
इन्होंने सवाल जवाब किए हैं, लेकिन मैंने जो बताया सच बताया।
ਹਾਂ। ਹਾਂ, ਹੁਣ ਤੂੰ ਵਾਪਸ ਜਾਣਾ ਚਾਹੁੰਦਾ ਹੈ?
वापस नहीं जाना चाहता।
ਕਿਉਂ?
बस माँ बाप ने घर से निकाल दिया है, जब माँ बाप बोलेगा तो आएंगे।
ਤੇ ਹੁਣ ਤੈਨੂੰ ਇਹਨਾਂ ਨੇ ਤਾਂ ਜੇਲ੍ਹ 'ਚ ਭੇਜ ਦੇਣਾ।
कोई बात नहीं।
ਜੇਲ੍ਹ 'ਚ ਵੀ ਰਹਿ ਲਏਗਾ?
रह लेंगे।
ਅੱਛਾ, ਉੱਥੇ ਕੀ ਹੋਈ, ਗੱਲ ਕੀ ਹੋਈ ਸੀ, ਕਿਉਂ ਝਿੜਕਾਂ ਪਈਆਂ?
मोटरसाइकिल मेरे अब्बू ने बोला कि जा पत्ती लेके आ चाय वाली।
ਅੱਛਾ।
मैं पत्ती लेने गया, मोटरसाइकिल के नीचे कुकड़ी आ गई, जिसमें मुर्गे बोलते हैं, वो आई है।
हाँ। हाँ। हाँ।
उससे आने जब वो आई है, मैंने उसको मोटरसाइकिल रोका है, रोक के उसके घर को जिससे के मालिक की कुकड़ी थी उसके मुँह में डाल दी।
हाँ। ਹਾਂ।
जब मैं ਬੂਹੇ में डाल के ਮੈਂ ਘਰ ਮੋਟਰਸਾਈਕਲ ਲਾ ਕੇ ਘਰ ਆ ਗਿਆ।
ਹਾਂ।
ਮੈਨੂੰ ਉਹ ਪਿੱਛੇ ਆਏ, ਗਾਲਾਂ ਦਿੰਦੇ ਆਏ, ਨਾਲੇ ਉਹਨਾਂ ਨੇ ਮੇਰਾ ਵਾਲਦ ਨੂੰ ਸ਼ਿਕਾਇਤ ਕੀਤੀ ਹੈ।
ਤੇਰੀ?
ਹਾਂਜੀ।
ਅੱਛਾ।
ਉੱਥੋਂ ਮੇਰਾ ਪਿਓ ਕਹਿੰਦਾ।
इस तरह गाली कहता है।
ਹਾਂ।
फिर मैंने घर से निकाल दिया।
ਹਾਂ।
मैंने इसलिए बॉर्डर क्रॉस कर दिया।
ਹਾਂ।
मेरा घर मंचरिया में है, ਪਿੰਡ ਮੰਚਰੀਆਂ ਹੈ, ਤਹਿਸੀਲ, ਹਾਂ, ਪਿੰਡ ਮੰਚਰੀਆਂ ਹੈ, ਤਹਿਸੀਲ ਦੀਪਾਲਪੁਰ, ਜ਼ਿਲ੍ਹਾ ਉਕਾੜਾ।
ਹਾਂ।
ਤੇ ਮੈਂ ਆਇਆ ਹੂੰ।
ਤੈਨੂੰ ਪਤਾ ਸੀ ਵੀ ਇੱਧਰ ਜਲਾਲਾਬਾਦ ਹੈ?
ਨਹੀਂ, ਪਤਾ ਨਹੀਂ ਸੀ।
ਇਹ ਜਿੱਥੇ ਤੂੰ ਹੈਗਾ ਇੱਥੇ, ਇਹ ਸ਼ਹਿਰ ਦਾ ਨਾਮ ਪਤਾ ਹੈ?
ਨਹੀਂ।
ਜਲਾਲਾਬਾਦ।
ਜਲਾਲਾਬਾਦ ਹੀ ਹੈ।
ਹਾਂ।
ਠੀਕ।
ਕਿਵੇਂ ਲੱਗਿਆ ਤੈਨੂੰ ਸ਼ਹਿਰ?
शहर बहुत अच्छा है।
police ਕਿੱਦਾਂ ਦੀ ਲੱਗੀ?
अच्छी है।
ਚੰਗੀ police?
हाँ जी।
ਤੁਹਾਡੇ ਪਾਕਿਸਤਾਨ ਦੀ police ਕਿਹੋ ਜਿਹੀ ਹੈ?
वो बुरी है।
ਕਿਵੇਂ ਬੁਰੀ ਹੈ?
बुरी इस तरह है, जो पकड़ लेते हैं, पहले पिटाई करते हैं, बाद में पूछताछ करते हैं।
ਅੱਛਾ।
हाँ जी।
ਤੇ ਇਹ ਕੀ ਕਰਦੇ ਆ?
ये पहले पूछताछ करते हैं, बाद में पिटाई करते हैं।
ਅੱਛਾ, ਇਹ ਪਹਿਲੇ ਪੁੱਛਤਾਛ ਕਰਦੇ, ਬਾਅਦ ਵਿੱਚ ਪਿਟਾਈ ਕਰਦੇ।
हाँ जी।
ਨਹੀਂ, ਕਿਸੇ ਨੇ ਮਾਰਿਆ? ਪੁੱਛ ਲੈ। ਤੈਨੂੰ ਮਾਰਿਆ ਕਿਸੇ ਨੇ?
नहीं नहीं, किसी ने नहीं मारा।
ਕਿਸੇ ਨੇ ਨਹੀਂ ਮਾਰਿਆ। ਅੱਛਾ, ਤੂੰ ਹੁਣ ਪਾਕਿਸਤਾਨ ਛੱਡ ਕੇ ਹਿੰਦੁਸਤਾਨ ਆ ਗਿਆ, ਖੁਸ਼ ਹੈ ਇੱਥੇ?
हाँ, इधर खुश हाँ।
ਇੱਥੇ ਖੁਸ਼ ਹੈ?
हाँ जी।
ਇੱਥੇ ਹੀ ਰਹਿਣਾ ਚਾਹੁੰਦਾ ਹੈ?
इधर रहना चाहता।
ਤੇ ਇਹ ਤਾਂ ਕਹਿੰਦੇ ਤੈਨੂੰ ਵਾਪਸ ਭੇਜ ਦੇਣਾ।
तो वापस भेजना तो फिर मैं चला जाऊँगा, कोई टेंशन नहीं।
ਹਾਂ।
लेकिन मगर ये है, मैं अपने घर नहीं जा सकता।
ਘਰ ਨਹੀਂ ਜਾ ਸਕਦਾ?
नहीं, मैं बाहर बाहर ही धक्के खाऊंगा।
ਕਿਉਂ? ਅੱਛਾ, ਇੱਥੇ ਹੀ ਰਹਿਣਾ ਹੈ?
हाँ हाँ।
ਅੱਛਾ, ਨਾਮ ਕੀ ਤੇਰਾ?
अब्दुल मजीद।
ਅਬਦੁਲ ਮਜੀਦ।
जी।
ਪਿੰਡ?
मंचरिया।
ਮੰਚਰੀਆ।
हाँ जी।
ਪਾਕਿਸਤਾਨ, ਜ਼ਿਲ੍ਹਾ?
ज़िला उकाड़ा।
ਉਕਾੜਾ।
हाँ जी।
ਠੀਕ ਹੈ। Pakistani ਇੱਕ ਅ, ਸ਼ਖਸ ਜਿਹੜਾ ਹੈਗਾ police ਦੀ ਹਿਰਾਸਤ ਵਿੱਚ ਹੈ, ਉਹ ਕੀ ਮਾਮਲਾ ਹੈ ਸਰ?
ਇਹ ਰਾਤ ਬਵੰਜਾ ਬਟਾਲੀਅਨ ਬੀਐਸਐਫ ਵੱਲੋਂ ਲੈਟਰ ਜਿਹਾ ਆਇਆ ਸੀ ਸਾਨੂੰ ਵੀ ਇਹ ਬਾਰਡਰ ਕ੍ਰਾਸ ਕਰਕੇ ਆਇਆ।
ਜੀ।
ਤੇ ਇਹ ਪੱਤਰ ਤੇ ਐਫ ਆਈ ਆਰ ਦਰਜ ਕੀਤੀ ਹੈ ਤੇ ਸਾਨੂੰ ਬੀਐਸਐਫ ਵਾਲੇ ਹਵਾਲੇ ਕਰ ਗਏ ਸੀਗੇ ਤੇ ਇਹਦੀ ਪੁੱਛਗਿੱਛ ਕਰ ਰਹੇ ਹਾਂ ਅਸੀਂ ਵੀ ਕਿਵੇਂ।
ਸਰ, ਇਹਦੇ ਕੋਲ ਕੋਈ ਬਰਾਮਦਗੀ ਵੀ ਹੋਈ ਹੈ?
ਇਹਦੇ ਕੋਲੋਂ ਦੋ ਸੌ ਨੱਬੇ ਰੁਪਏ ਦੇ Pakistani ਕਰੰਸੀ ਨੋਟ ਹੈ ਤੇ ਅ, ਸਿਗਰਟਾਂ ਤੇ ਉਹ ਬਾਕੀ ਇਹਦਾ ਜਿਹੜਾ ਸਮਾਨ ਰਹਿਣ ਸਹਿਣ ਦਾ ਉਹ ਸਾ- ਸਾਬਣ ਵਗੈਰਾ ਸੀਗਾ ਇਹਦੇ ਕੋਲ।
ਸਰ, ਕੋਈ ਦੱਸਿਆ ਇਹਨੇ ਵੀ ਕਿਵੇਂ ਇੱਧਰ ਆਇਆ ਸੀਗਾ, ਅ, ਗਲਤੀ ਨਾਲ ਆ ਗਿਆ ਜਾਂ ਫਿਰ ਕੁਝ ਹੋਰ?
ਅਜੇ ਇਨਵੈਸਟੀਗੇਸ਼ਨ ਚੱਲ ਰਹੀ ਸਾਡੀ ਤੇ ਬੀਐਸਐਫ ਨੇ ਪੁੱਛਗਿੱਛ ਕੀਤੀ ਹੈ।
ਤੇ ਪਾਕਿਸਤਾਨ ਦੇ ਕਿਹੜੀ ਜਗ੍ਹਾ ਦਾ ਇਹ ਵਸਨੀਕ ਦੱਸ ਰਿਹਾ ਆਪਣੇ ਆਪ ਨੂੰ?
ਇਹ ਮਨਚਰੀਆ ਪਿੰਡ ਦਾ, ਮਨਚਰੀਆ।
ਮਨਚਰੀਆ ਪਿੰਡ,
ਹੂੰ।
ਤਹਿਸੀਲ, ਜ਼ਿਲ੍ਹਾ ਸਰ?
ਤੇ ਡਿਸਟ੍ਰਿਕਟ ਉਕਾੜਾ।
ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ। ਇਸ ਵੀਡੀਓ ਵਿੱਚ ਤੁਸੀਂ ਵੇਖਿਆ ਕਿ ਕਿਸ ਤਰ੍ਹਾਂ ਪਾਕਿਸਤਾਨ ਦਾ ਇੱਕ ਮੁਸਲਿਮ ਮੁੰਡਾ ਪਾਕਿਸਤਾਨ ਨੂੰ ਛੱਡ ਕੇ ਇੰਡੀਆ ਦੇ ਵਿੱਚ ਐਂਟਰ ਹੋ ਗਿਆ। ਇਹਨੇ ਕਿਹਾ ਕਿ ਮੈਂ ਐਂਟਰ ਹੋ ਗਿਆ, ਕਿਸੇ ਨੂੰ ਪਤਾ ਨਹੀਂ ਲੱਗਿਆ। ਫਿਰ ਜਿਹੜਾ ਮੈਂ ਬੀ ਐਸ ਐਫ ਵਾਲੇ ਨੇ ਉਹਨਾਂ ਨੂੰ ਆਵਾਜ਼ ਦਿੱਤੀ ਤੇ ਉਹ ਮੈਨੂੰ ਲੈ ਗਏ ਫਿਰ, ਠੀਕ ਹੈ। ਇਸ ਤਰ੍ਹਾਂ ਇਹਨਾਂ ਨੂੰ ਕੈਂਟ ਲੈ ਗਏ, ਫਿਰ ਉੱਥੋਂ ਇਹਨਾਂ ਨੂੰ police ਸਟੇਸ਼ਨ ਲੈ ਗਏ ਤੇ ਹਰ ਤਰ੍ਹਾਂ ਦੀ ਜਿਹੜੀ ਪੁੱਛਗਿੱਛ ਹੈ ਉਹ ਕੀਤੀ ਤੇ ਨਾਲ ਫਿਰ ਇਹਨਾਂ ਦਾ ਮੈਡੀਕਲ ਵਗੈਰਾ ਵੀ ਕਰਵਾਇਆ ਤੇ ਫਿਰ ਸਾਰੀ ਹਰ ਤਰ੍ਹਾਂ ਦੀ ਇਨਵੈਸਟੀਗੇਸ਼ਨ ਕੀਤੀ ਗਈ ਤੇ ਇਹਨਾਂ ਨੇ ਜੀ ਬੜੀ ਤਾਰੀਫ ਕੀਤੀ ਹੈ Punjab police ਸੀ। ਇਹਨਾਂ ਨੇ ਕਿਹਾ ਕਿ ਪਾਕਿਸਤਾਨ ਦੀ police ਜਿਹੜੀ ਹੈ ਪਹਿਲਾਂ ਕੁੱਟਦੀ ਹੈ, ਫਿਰ ਇਨਵੈਸਟੀਗੇਸ਼ਨ ਕਰਦੀ ਹੈ, ਲੇਕਿਨ ਪੰਜਾਬ ਦੀ police ਜਿਹੜੀ ਹੈ, ਜਿਹੜੇ ਠੀਕ ਹੈ ਬੀ ਐਸ ਐਫ ਦੇ ਜਵਾਨ ਨੇ, ਕਿਸੇ ਨੇ ਵੀ ਮੈਨੂੰ ਹੱਥ ਤੱਕ ਨਹੀਂ ਲਾਇਆ, ਬਸ ਸਵਾਲ ਸ਼ਵਾਲ ਪੁੱਛੇ ਨੇ ਤੇ ਇਹਨਾਂ ਨੇ ਵਾਹਵਾ ਤਾਰੀਫ ਕੀਤੀ ਹੈ ਤੇ ਬੜੇ ਹੀ ਖੁਸ਼ ਲੱਗਦੇ ਪਏ ਸਨ। ਉਹਨਾਂ ਨੇ ਕਿਹਾ ਕਿ ਜਿਹੜਾ ਪਾਕਿਸਤਾਨ ਮੈਂ ਛੱਡ ਕੇ ਆ ਗਿਆ ਹਮੇਸ਼ਾ ਵਾਸਤੇ ਇੰਡੀਆ। ਤੇ ਇਹਨਾਂ ਨੇ ਕਿਹਾ ਕਿ ਕੀ ਵਜ੍ਹਾ ਬਣੀ ਕਿ ਤੁਸੀਂ ਇੰਝ ਤੁਸੀਂ ਆ ਗਏ? ਇਹਨਾਂ ਨੇ ਕਿਹਾ ਮੇਰੇ ਮਾਂ ਪਿਓ ਨੇ ਮੈਨੂੰ ਕੱਢ ਦਿੱਤਾ। ਤੇ ਮਾਂ ਪਿਓ ਨੇ ਕੱਢਿਆ ਕਿਉਂ ਹੈ? ਉਹ ਮੁਰਗੀ ਕੋਈ ਇਹਨਾਂ ਦੇ, ਠੀਕ ਹੈ, ਮੋਟਰਸਾਈਕਲ ਦੇ ਥੱਲੇ ਆ ਗਈ ਸੀ ਤੇ ਉਦੋਂ ਬਾਅਦ ਜਿਹੜਾ ਮਾਂ ਪਿਓ ਨੇ ਕਾਫੀ ਇਹਨੂੰ ਜ਼ਿਆਦਾ, ਠੀਕ ਹੈ, ਝਿੜਕਿਆ ਹੋਏਗਾ ਤੇ ਉਹਨਾਂ ਨੇ ਕਹਿ ਦਿੱਤਾ ਕਿ ਤੂੰ ਨਿਕਲ ਜਾ ਸਾਡੇ ਘਰੋਂ ਤੇ ਸਾਡੀ ਬੇਇੱਜ਼ਤੀ ਹੋ ਗਈ ਆ। ਇਹੋ ਜਿਹੀਆਂ ਗੱਲਾਂ ਹੋਈਆਂ ਹੋਣਗੀਆਂ ਤੇ ਜੀ ਇਹ ਛੱਡ ਕੇ ਜੀ ਇੰਡੀਆ ਦੇ ਵਿੱਚ ਐਂਟਰ ਹੋਇਆ। ਹੁਣ ਜੀ ਚੜ੍ਹਦੇ ਪੰਜਾਬ ਦੇ ਵਿੱਚ ਇਹ ਹੈ ਤੇ ਚੜ੍ਹਦੇ ਪੰਜਾਬ ਦੇ ਵਿੱਚ ਵਾਹਵਾ ਖੁਸ਼ ਹੈ। ਤੇ ਮੈਨੂੰ ਬਹੁਤ ਵੇਖ ਕੇ ਵਧੀਆ ਲੱਗਿਆ ਕਿ ਅਸੀਂ ਲਹਿੰਦੇ ਪੰਜਾਬ ਦੀ ਮੁਹੱਬਤ ਜਿਹੜੀ ਹਮੇਸ਼ਾ ਸ਼ੇਅਰ ਕਰਨੇ ਆ ਤੁਹਾਡੇ ਨਾਲ, ਕਿ ਲਹਿੰਦਾ ਪੰਜਾਬ ਜਿਹੜਾ ਹੈ, ਠੀਕ ਹੈ, ਸਿੱਖਾਂ ਦੇ ਨਾਲ ਕਿੰਨੀ ਮੁਹੱਬਤ ਕਰਦਾ, ਕਿੰਨਾ ਪਿਆਰ ਕਰਦਾ। ਲੇਕਿਨ ਅੱਜ ਇਹ ਵੀਡੀਓ ਵੇਖ ਕੇ ਕਸਮ ਦਿਲ ਖੁਸ਼ ਹੋ ਗਿਆ ਕਿ ਇੰਨਾ ਪਿਆਰ ਹੈ, ਇੰਨਾ ਸਮਾਨ ਹੈ ਕਿ ਲਾਈਕ ਤੁਸੀਂ ਜਿਹਦਾ ਹਿਸਾਬ ਨਹੀਂ ਲਾ ਸਕਦੇ ਕਿ ਬਾਊਂਡਰੀਜ਼ ਦੇ ਵਿੱਚ ਹੈ ਨਹੀਂ, ਲੇਕਿਨ ਇੱਥੇ ਪਿਆਰ, ਸੈਂਟੀਮੈਂਟਸ, ਜਿਹੜੀ ਮੁਹੱਬਤ ਹੈ ਉਹ ਬਿਲਕੁਲ ਸੇਮ ਹੈ, ਉਹਦੇ ਵਿੱਚ ਕੋਈ ਡਿਫਰੈਂਸ ਨਹੀਂ ਹੈ। ਤੇ ਬਹੁਤ ਵਧੀਆ ਲੱਗਿਆ ਵੀਡੀਓ ਵੇਖ ਕੇ। ਆਮ ਸ਼ੋਰ ਤੁਹਾਨੂੰ ਵੇਖ ਕੇ ਬਹੁਤ ਵਧੀਆ ਲੱਗਿਆ ਹੋਵੇਗਾ। ਤੁਸੀਂ ਕੀ ਕਹੋਗੇ ਇਸ ਵੀਡੀਓ ਬਾਰੇ ਵਿੱਚ? ਤੁਹਾਡਾ ਕੀ ਕਹਿਣਾ? ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ ਹੈ। ਸਤਿ ਸ਼੍ਰੀ ਅਕਾਲ ਜੀ।